ਔਰਤ ਦੇ ਸਿਰ 'ਚ ਪੱਥਰ ਮਾਰ ਕਰਤਾ ਕਾਂਡ, ਕਤਲ ਕਰਕੇ ਉਤਾਰੇ ਕੱਪੜੇ ਤੇ ਲਾਸ਼ ਛੱਡ ਹੋਇਆ ਫਰਾਰ। 3 ਸਾਲ ਦੀ ਬੱਚੀ ਨੂੰ ਵੀ ਛੱਡਿਆ ਲਾਵਾਰਿਸ। ਹੁਣ ਪੁਲਿਸ ਜਾਂਚ 'ਚ ਹੋ ਗਿਆ ਵੱਡਾ ਖੁਲਾਸਾ। ਜੀ ਹਾਂ, ਬੀਤੇ ਦਿਨੀ ਹਾਈਵੇ ਦੇ ਉੱਪਰ ਝਾੜੀਆਂ ਦੇ ਕੋਲ ਇੱਕ ਔਰਤ ਦੀ ਨਗਨ ਅਵਸਥਾ ਦੇ ਵਿੱਚ ਲਾਸ਼ ਮਿਲੀ ਸੀ ਤੇ ਔਰਤ ਦੀ ਉਮਰ ਤਕਰੀਬਨ 30-32 ਸਾਲ ਦੀ ਦੱਸੀ ਜਾ ਰਹੀ ਹੈ ਤੇ ਇਸ ਦੀ ਸ਼ਨਾਖਤ ਨਾ ਹੋਣ ਕਰਕੇ ਉਸ ਨੂੰ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾ ਦਿੱਤਾ ਗਿਆ ਤੇ ਸ਼ਨਾਖਤ ਕਰਵਾਉਣ ਦੇ ਲਈ ਇਸ਼ਤਿਹਾਰ ਪੁਲਿਸ ਵੱਲੋਂ ਜਾਰੀ ਕਰ ਦਿੱਤਾ ਗਿਆ ਤੇ ਵੱਖ-ਵੱਖ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਪਰ ਔਰਤ ਦਾ ਹੁਲੀਆ ਵੀ ਜਾਰੀ ਕੀਤਾ ਗਿਆ ਤਾਂ ਕਿ ਉਸ ਦੀ ਪਹਿਚਾਣ ਹੋ ਸਕੇ। ਤੇ ਉਸ ਦੀ ਪਹਿਚਾਣ ਆਖਰ ਹੋਈ ਤਾਂ ਪਤਾ ਲੱਗਾ ਕਿ ਔਰਤ ਹਿਮਾਚਲ ਪ੍ਰਦੇਸ਼ ਦੇ ਲਾਹੌਲ ਸਪੀਤੀ ਦੇ ਪਿੰਡ ਉਦੈਪੁਰ ਦੀ ਸੀ ਤੇ ਪਤੀ ਦੇ ਮੁਤਾਬਿਕ ਉਹ ਦਵਾਈ ਲੈਣ ਦੇ ਲਈ ਗਈ ਸੀ, ਲੇਕਿਨ ਵਾਪਸ ਘਰ ਨਹੀਂ ਪਰਤੀ। ਤੇ ਇਸ ਤੋਂ ਬਾਅਦ ਪੁਲਿਸ ਵੱਲੋਂ ਤਫਤੀਸ਼ ਸ਼ੁਰੂ ਕੀਤੀ ਗਈ ਤੇ ਪੁਲਿਸ ਨੇ 6 ਸ਼ੱਕੀ ਵਿਅਕਤੀਆਂ ਤੋਂ ਪੁੱਛਗਿੱਛ ਕੀਤੀ ਤੇ ਪੁਲਿਸ ਵੱਲੋਂ ਇਸ ਅੰਨ੍ਹੇ ਕਤਲ ਦੀ ਗੁੱਥੀ ਨੂੰ ਹੱਲ ਕਰ ਲਿਆ ਗਿਆ। ਮਾਮਲਾ ਦਰਅਸਲ ਰੂਪਨਗਰ ਦਾ ਹੈ, ਜਿੱਥੇ ਕਿ ਕੀਰਤਪੁਰ ਸਾਹਿਬ ਰੋਪੜ ਅਨੰਦਪੁਰ ਹਾਈਵੇ ਦੇ ਉੱਪਰ ਔਰਤ ਦੀ ਲਾਸ਼ ਮਿਲੀ ਸੀ ਤੇ ਪੁਲਿਸ ਨੇ ਵੱਡਾ ਖੁਲਾਸਾ ਕਰਦੇ ਹੋਏ ਜਾਣਕਾਰੀ ਦਿੱਤੀ ਹੈ ਕਿ ਮ੍ਰਿਤਕਾ ਨੂੰ ਇੱਕ ਵਿਅਕਤੀ ਤੇ ਔਰਤ ਮਨਾਲੀ ਦੇ ਵਿੱਚ ਮਿਲੇ ਸੀ ਤੇ ਉਹ ਰਾਤ ਉੱਥੇ ਹੀ ਰਹੇ ਤੇ ਇਸ ਤੋਂ ਬਾਅਦ ਦਿੱਲੀ ਹੁੰਦੇ ਹੋਏ ਬਿਹਾਰ ਚਲੇ ਗਏ ਤੇ ਉੱਥੋਂ ਵਾਪਸ ਆ ਗਏ ਤੇ ਔਰਤ ਉਹਨਾਂ ਨਾਲ ਨਹੀਂ ਆਈ, ਲੇਕਿਨ ਦੋਸ਼ੀ ਅਤੇ ਮ੍ਰਿਤਕਾ ਹਿਮਾਚਲ ਪ੍ਰਦੇਸ਼ ਦੇ ਲਈ ਰਵਾਨਾ ਹੋ ਗਏ ਤੇ ਰਸਤੇ ਵਿੱਚ ਕੀਰਤਪੁਰ ਸਾਹਿਬ ਦੇ ਨੇੜੇ ਅਚਾਨਕ ਉਤਰ ਗਏ ਤੇ ਉਹਨਾਂ ਵਿੱਚ ਕਾਫੀ ਕਹਾ ਸੁਣੀ ਹੋਈ ਤੇ ਲੜਾਈ ਝਗੜਾ ਹੋਇਆ ਤੇ ਗੁੱਸੇ ਦੇ ਵਿੱਚ ਆ ਕੇ ਦੋਸ਼ੀ ਨੇ ਮ੍ਰਿਤਕਾ ਦਾ ਗਲਾ ਘੁੱਟ ਦਿੱਤਾ ਤੇ ਸਿਰ ਦੇ ਵਿੱਚ ਪੱਥਰ ਵੀ ਮਾਰਿਆ ਤੇ ਇਸ ਤੋਂ ਬਾਅਦ ਜਦੋਂ ਉਸ ਦੀ ਮੌਤ ਹੋ ਗਈ ਤਾਂ ਉਸ ਦੇ ਕੱਪੜੇ ਉਤਾਰ ਕੇ ਖੱਡ ਵਿੱਚ ਸੁੱਟ ਦਿੱਤੇ ਤੇ ਲਾਸ਼ ਨੂੰ ਲਵਾਰਸ ਛੱਡ ਕੇ ਆਪ ਫਰਾਰ ਹੋ ਗਿਆ। ਇੰਨਾ ਹੀ ਨਹੀਂ, ਮ੍ਰਿਤਕਾ ਦੀ 3 ਸਾਲ ਦੀ ਬੱਚੀ ਨੂੰ ਵੀ ਉਸਨੇ ਜੰਮੂ ਕਸ਼ਮੀਰ ਦੇ ਕੁਲਗਾਮ ਦੇ ਵਿੱਚ ਛੱਡ ਦਿੱਤਾ ਤੇ ਆਪ ਉੱਥੋਂ ਚਲਾ ਗਿਆ।
ਸੀਗੀ ਔਰ ਕਾਫੀ ਸ਼ੱਕੀ ਹਾਲਾਤ ਵਿੱਚ ਸੀਗੀ। ਉਸ ਤੋਂ ਬਾਅਦ ਪਹਿਲਾਂ ਤੇ ਅਸੀਂ ਇਹਨੂੰ ਸ਼ਨਾਖਤ ਵਾਸਤੇ ਰੱਖਿਆ ਸੀਗਾ because lady was not identified. ਫਿਰ 3 ਦਿਨਾਂ ਬਾਅਦ ਸਾਨੂੰ ਇਹਦੀ ਸ਼ਨਾਖਤ ਜਿਹੜੀ ਹੈਗੀ ਹੈ ਉਹ ਹੋਈ ਸੀ ਔਰ ਇਹ ਜਿਹੜੀ ਲੇਡੀ ਹੈ ਇਹ ਲਾਹੌਲ ਸਪੀਤੀ ਦੀ ਸੀਗੀ। ਮੈਂ ਨਾਮ ਇੱਥੇ ਰਿਵੀਲ ਨਹੀਂ ਕਰਨਾ ਚਾਹੂੰਗਾ ਲੇਡੀ ਦਾ। ਉਹਦੇ ਹਸਬੈਂਡ ਦੇ ਬਿਆਨਾਂ ਤੇ ਫਿਰ ਜਿਹੜਾ ਹੈਗਾ ਪਰਚਾ ਦਰਜ ਕੀਤਾ ਗਿਆ ਸੀ, because ਜਿਹੜੀ ਲੇਡੀ ਸੀ ਉਹ ਆਪਣੇ ਘਰ ਤੋਂ 4 ਤਰੀਕ ਨੂੰ ਗਈ ਸੀ ਦਵਾਈ ਲੈਣ ਵਾਸਤੇ ਕੁੱਲੂ ਮਨਾਲੀ, ਕੁੱਲੂ ਗਈ ਸੀਗੀ ਔਰ ਉੱਥੋਂ ਫਿਰ ਸ਼ੀ ਵੈਂਟ ਮਿਸਿੰਗ। ਉਹਦੇ ਨਾਲ ਇੱਕ 3 ਸਾਲ ਦੀ ਬੱਚੀ ਵੀ ਸੀ। ਉਹਦੇ ਵਿੱਚ ਸਾਡੀ ਟੀਮਸ ਨੇ ਐਸਪੀਡੀ ਸਾਹਿਬ, ਡੀਐਸਪੀਡੀ ਸਾਹਿਬ ਤੇ ਨਾਲ ਡੀਐਸਪੀ ਅਨੰਦਪੁਰ ਸਾਹਿਬ, ਆਪਣੇ ਐਸਐਚਓ ਕੀਰਤਪੁਰ ਸਾਹਿਬ, ਸੀਆਈਏ ਤੇ ਸਾਈਬਰ ਕ੍ਰਾਈਮ, ਸਾਰਿਆਂ ਨੇ ਕਾਫੀ ਰਲ ਕੇ ਬਹੁਤ ਚੰਗਾ ਕੰਮ ਕੀਤਾ ਹੈਗਾ। ਸਪੈਸ਼ਲੀ ਜਿਹੜਾ ਐਸਐਚਓ ਕੀਰਤਪੁਰ ਸਾਹਿਬ ਨੇ ਕਾਫੀ ਲੱਗ ਕਰਕੇ ਜਿਹੜੀ ਮਿਹਨਤ ਕੀਤੀ ਹੈਗੀ ਕੇਸ ਵਿੱਚ ਔਰ with technical investigation, human intelligence ਜਿਹੜਾ ਹੈਗਾ ਆਪਾਂ ਕੇਸ ਨੂੰ ਟਰੇਸ ਕੀਤਾ ਹੈਗਾ।
ਇਹਦੇ ਵਿੱਚ ਆਪਾਂ ਵੱਖ-ਵੱਖ ਸਮੇਂ ਤੇ ਆਪਾਂ ਜਿਹੜੇ ਹੈਗੇ ਕਾਫੀ ਲੋਕਾਂ ਨੂੰ ਬੁਲਾ ਕਰਕੇ ਪੁੱਛਗਿੱਛ ਕੀਤੀ ਹੈਗੀ ਹੈ। ਇਹਦੇ ਵਿੱਚ ਇੱਕ ਲੇਡੀ ਜਿਹੜੀ ਹੈਗੀ ਰੂਬੀ ਸੀਗੀ ਦਿੱਲੀ ਦੀ, ਉਹ ਪਹਿਲਾਂ ਲਿਆ ਕਰਕੇ ਇੰਟਰੋਗੇਟ ਕੀਤੀ ਗਈ, ਉਹਦੀ ਪੁੱਛਗਿੱਛ ਕੀਤੀ ਗਈ ਔਰ ਉਹਦੇ ਤੋਂ ਕਾਫੀ ਸਾਨੂੰ ਲੀਡ ਮਿਲੀਆਂ। ਉਸ ਤੋਂ ਬਾਅਦ ਜਿਹੜਾ ਮੇਨ ਕਲਪਰੇਟ ਸੀਗਾ ਬਲਵਿੰਦਰ ਕੁਮਾਰ, ਜਿਹੜਾ ਕਠੂਏ ਦਾ ਰਹਿਣ ਵਾਲਾ ਹੈਗਾ, ਉਹਨੂੰ ਆਪਾਂ ਆਇਡੈਂਟੀਫਾਈ ਕਰ ਪਾਏ ਕਿ ਇਹ ਬੰਦੇ ਨੇ ਜਿਹੜਾ ਹੈਗਾ ਕ੍ਰਾਈਮ ਕੀਤਾ ਹੈ।
ਪੁਲਿਸ ਨੇ ਜਾਣਕਾਰੀ ਦਿੱਤੀ ਕਿ ਜੰਮੂ ਕਸ਼ਮੀਰ ਦੇ ਸੰਬੰਧਿਤ ਇਲਾਕੇ ਦੇ ਸੋਸ਼ਲ ਮੀਡੀਆ ਦੇ ਵੱਖ-ਵੱਖ ਪਲੇਟਫਾਰਮਾਂ ਤੇ ਬੱਚੀ ਦੀਆਂ ਫੋਟੋਆਂ ਤੇ ਹੁਲੀਆ ਸਾਂਝਾ ਕੀਤਾ ਗਿਆ ਤੇ ਇਸ ਤੋਂ ਬਾਅਦ ਕੁਲਗਾਮ ਜ਼ਿਲ੍ਹੇ ਦੇ ਥਾਣਾ ਕਾਇਮੋ ਤੋਂ ਲੜਕੀ ਬਰਾਮਦ ਕੀਤੀ ਗਈ ਤੇ ਪਿਤਾ।
ਫਿਰ ਸਾਡੀ ਟੀਮਸ ਜਿਹੜੀਆਂ ਹੈਗੀਆਂ ਨੇ ਉਹ ਪੂਰੀ ਤਰੀਕੇ ਦੇ ਨਾਲ, ਕਿਉਂਕਿ ਇੱਕ ਕੁੜੀ ਜਿਹੜੀ ਹੈ ਬੱਚੀ ਮਿਸਿੰਗ ਸੀਗੀ 3 ਸਾਲ ਦੀ, ਤੇ ਸਾਨੂੰ ਇਹ ਸੀਗਾ ਕਿ ਕਿਸੇ ਉਹਦੇ ਨਾਲ ਜਿਹੜਾ ਹੈਗਾ ਕੋਈ ਕ੍ਰਾਈਮ ਨਾ ਹੋ ਜਾਵੇ। ਇਸ ਕਰਕੇ ਸਾਡੀ ਟੀਮ ਲਗਾਤਾਰ ਇਸ 'ਤੇ ਲੱਗੀਆਂ ਰਹੀਆਂ ਔਰ ਸਾਡੀ ਜਿਹੜੀ ਹੈਗੀ ਸਫਲਤਾ ਟੀਮ ਨੂੰ ਮਿਲੀ ਜਦੋਂ 30 ਤਰੀਕ ਨੂੰ ਆਪਾਂ ਬਲਵਿੰਦਰ ਕੁਮਾਰ ਨੂੰ ਗ੍ਰਿਫਤਾਰ ਕਰ ਲਿਆ। ਅਸੀਂ ਤੁਹਾਡੇ ਨਾਲ ਉਦੋਂ ਇਨਫੋਰਮੇਸ਼ਨ ਇਸ ਕਰਕੇ ਸਾਂਝੀ ਨਹੀਂ ਕੀਤੀ ਕਿਉਂਕਿ ਸਾਡਾ ਆਪਰੇਸ਼ਨ ਹਜੇ ਜਾਰੀ ਸੀਗਾ ਤੇ 30 ਤਰੀਕ ਤੋਂ ਬਾਅਦ ਸਾਡਾ ਮੇਨ ਟਾਸਕ ਜਿਹੜਾ ਹੈਗਾ ਉਹ ਇਹਦੀ ਇੰਟਰੋਗੇਸ਼ਨ ਕਰਕੇ, ਰਿਮਾਂਡ ਲੈ ਕਰਕੇ, ਅੱਗੇ ਦੀ ਤਫਤੀਸ਼ ਕਰਕੇ ਬੱਚੀ ਨੂੰ ਟਰੇਸ ਕਰਨਾ ਸੀਗਾ ਔਰ ਵਿਦ ਗੋਡਸ ਗ੍ਰੇਸ ਆਪਾਂ ਜਿਹੜਾ ਹੈ ਬੱਚੀ ਨੂੰ ਟਰੇਸ ਕਰ ਪਾਏ। ਇਹ 11 ਆਪਣੇ ਅਗਲੀ ਜਿਹੜੀ ਹੈਗਾ ਪੁਆਇੰਟ, ਕੁੜੀ ਨੂੰ ਜੰਮੂ ਕਸ਼ਮੀਰ ਛੱਡ ਕੇ ਚਲਾ ਆਇਆ ਸੀਗਾ ਔਰ ਫਿਰ ਸਾਡੀ ਟੀਮਸ ਹਿਮਾਚਲ ਪੁਲਿਸ ਦੀ ਟੀਮ ਨੂੰ ਨਾਲ ਲੈ ਕਰਕੇ, ਉਹਦੇ ਪੇਰੈਂਟ ਨੂੰ ਨਾਲ ਲੈ ਕਰਕੇ ਉੱਥੇ ਗਈਆਂ। ਕੁਲਗਾਮ ਕਰਕੇ ਜ਼ਿਲ੍ਹਾ ਹੈਗਾ ਜਿੱਥੋਂ ਜਿਹੜਾ ਹੈਗਾ ਬੱਚੀ ਨੂੰ ਆਪਾਂ ਟਰੇਸ ਕਰਕੇ ਔਰ ਉਹਨੂੰ ਰਿਕਵਰ ਕਰਕੇ ਉੱਥੋਂ ਦੀ ਚਾਈਲਡ ਪ੍ਰੋਟੈਕਸ਼ਨ ਕਮੇਟੀ ਕੋਲ ਪੇਸ਼ ਕਰਾ ਕੇ ਫਿਰ ਉਹਦੇ ਪੇਰੈਂਟਸ ਨੂੰ ਜਿਹੜਾ ਹੈਗਾ ਆਪਾਂ ਹੈਂਡਓਵਰ ਕੀਤਾ ਹੈਗਾ। ਔਰ ਟੀਮ ਨੇ ਕਾਫੀ ਚੰਗਾ ਕੰਮ ਕੀਤਾ ਹੈਗਾ। ਵੱਖ-ਵੱਖ ਜਿਹੜੇ ਹੈਗੇ ਨੇ ਜ਼ਿਲ੍ਹਿਆਂ ਤੋਂ, ਵੱਖ-ਵੱਖ ਸਟੇਟਸ ਤੋਂ ਕਨੈਕਟਡ ਕ੍ਰਾਈਮ ਸੀਗਾ। ਪੇਰੈਂਟਸ ਜਿਹੜੇ ਹੈਗੇ ਨੇ ਜਿਹੜੇ ਬੱਚੀ ਦੇ, ਉਹ ਲਾਹੌਲ ਸਪੀਤੀ ਦੇ ਰਹਿਣ ਵਾਲੇ ਸੀ, ਜਿਹੜੀ ਵਿਕਟਿਮ ਸੀਗੀ ਉਹ ਲਾਹੌਲ ਸਪੀਤੀ ਦੀ ਸੀਗੀ ਤੇ ਕਾਫੀ ਮੂਵਮੈਂਟ ਜਿਹੜੀ ਹੈਗੀ ਸਾਡੀ ਟੀਮ ਨੂੰ ਕਰਨੀ ਪਈ ਅਕ੍ਰੋਸ ਦਾ ਸਟੇਟ। ਉਹ ਕਰਕੇ ਜਿਹੜਾ ਹੈਗਾ ਤਫਤੀਸ਼ ਦੌਰਾਨ ਆਪਾਂ ਸਾਰਾ ਕੁਝ ਸਾਹਮਣੇ ਲਿਆਂਦਾ ਹੈ ਔਰ ਬੰਦਾ ਵੀ ਗ੍ਰਿਫਤਾਰ ਹੋ ਗਿਆ ਹੈਗਾ। ਜਿਹੜਾ ਲੇਡੀ ਰੂਬੀ ਸੀਗੀ, ਜਿਹਦਾ ਪਹਿਲਾਂ ਆਪਾਂ ਉਹਨੂੰ ਤਫਤੀਸ਼ ਵਿੱਚ ਜੁਆਇਨ ਕਰਾਇਆ ਸੀਗਾ, ਉਹ ਤੋਂ ਸਾਨੂੰ ਕੇਸ ਵਿੱਚ ਕਾਫੀ ਮਦਦ ਮਿਲੀ ਸੀਗੀ। ਹੁਣ ਉਹਦਾ ਵੀ ਰੋਲ ਜਿਹੜਾ ਹੈਗਾ ਸਾਹਮਣੇ ਆ ਰਿਹਾ ਹੈ ਕਿ ਜਦੋਂ ਇਹ ਸਾਜ਼ਿਸ਼ ਕੁੜੀ ਨੂੰ ਮਾਰਨ ਦੀ ਹੋਈ ਸੀ ਉਦੋਂ she was a part of it, ਤਾਂ ਉਹਨੂੰ ਵੀ ਜਿਹੜਾ ਹੈਗਾ ਆਪਾਂ ਜਲਦ ਤੋਂ ਜਲਦ ਗ੍ਰਿਫਤਾਰ ਕਰਾਂਗੇ।
ਫਿਲਹਾਲ ਪੁਲਿਸ ਵੱਲੋਂ ਦੋਸ਼ੀ ਨੂੰ ਜੰਮੂ ਕਸ਼ਮੀਰ ਦੇ ਜ਼ਿਲ੍ਹਾ ਕਠੂਆ ਤੋਂ ਗ੍ਰਿਫਤਾਰ ਕੀਤਾ ਗਿਆ ਹੈ ਤੇ ਅਦਾਲਤ ਵਿੱਚ ਪੇਸ਼ ਕਰਨ ਤੋਂ ਬਾਅਦ ਉਸ ਦਾ ਰਿਮਾਂਡ ਹਾਸਲ ਕੀਤਾ ਗਿਆ। Jagbani ਟੀਵੀ ਲਈ ਹਰੀਸ਼ ਬਠਲਾ ਦੀ ਰਿਪੋਰਟ।